ਅੱਜ ਮੈਂ ਛੋਟੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਲਈ ਸਪਰਿਵਾਰ ਇੱਥੇ ਹਾਜ਼ਰ ਹੋਇਆ ਸਰਹੰਦ ਵਿਖੇ, ਔਰ ਮੈਂ ਗੁਰੂ ਸਾਹਿਬ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਡੀ ਇਤਿਹਾਸਿਕ ਧਰੋਹਰ ਦੀਵਾਨ ਟੋਡਰਮੱਲ ਦੀ ਜਿਹੜੀ ਜਹਾਜ਼ ਹਵੇਲੀ ਆ, ਉਹਦੀ ਮੁੜ ਤੋਂ ਸਾਂਭ ਸੰਭਾਲ ਦਾ ਕੰਮ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਨੂੰ ਬਖਸ਼ਿਆ, ਔਰ ਇਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੀ ਜੋ ਸਹਿਯੋਗ ਹੈ, ਐਸਜੀਪੀਸੀ ਵੱਲੋਂ ਵੀ ਜੋ ਸਹਿਯੋਗ ਹੈ, ਆਮ ਸੰਗਤਾਂ ਵੱਲੋਂ ਵੀ ਜੋ ਸਹਿਯੋਗ ਹੈ, ਉਸ ਸਾਰੇ ਸਹਿਯੋਗ ਦੇ ਬਾਰੇ ਧੰਨਵਾਦ ਕਰਦਾ। ਲੇਕਿਨ ਮੈਂ ਸਾਡੇ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਦੇ ਪ੍ਰਧਾਨ ਜੀ ਔਰ ਇਹਨਾਂ ਦੇ ਮੈਂਬਰਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਲਾਂ ਬੱਧੀ ਲੱਗ ਕੇ ਇਸ ਕੰਮ ਨੂੰ ਪਹਿਲਾਂ ਤੱਕ ਕਰਨ ਦੀ ਮਨਜ਼ੂਰੀ ਲਈ। ਭਾਵੇਂ ਮਾਮਲਾ ਕੋਰਟਾਂ 'ਚ ਅਟਕਿਆ ਪਿਆ ਸੀ, ਐਸਜੀਪੀਸੀ ਵਾਲੇ ਪਾਸੇ ਲਮਕਿਆ ਪਿਆ ਸੀ, ਸਰਕਾਰ ਵਾਲੇ ਪਾਸੇ ਕੁਝ ਲਮਕਿਆ ਪਿਆ ਸੀ, ਤੇ ਉਹ ਮਨਜ਼ੂਰੀ ਲੈਣ ਤੋਂ ਬਾਅਦ ਪਹਿਲੇ ਫੇਜ਼ ਦੇ ਵਿੱਚ 9 ਕਰੋੜ ਰੁਪਏ ਦਾ ਜਿਹੜਾ ਕੰਮ ਕਰਾਇਆ ਗਿਆ, ਔਰ ਹੁਣ ਪਹਿਲਾ ਫੇਜ਼ ਕੰਪਲੀਟ ਹੋ ਗਿਆ ਤੇ ਦੂਜਾ ਫੇਜ਼ ਸ਼ੁਰੂ ਹੋ ਗਿਆ। ਉਹਦੇ ਵਾਸਤੇ 6 ਕਰੋੜ ਦਾ ਜਿਹੜਾ ਐਸਟੀਮੇਟ ਲਾਇਆ, ਔਰ ਟੋਟਲ ਇਸ ਜਿਹੜੀ ਵਿਰਾਸਤੀ ਫਾਊਂਡੇਸ਼ਨ ਵੱਲੋਂ, ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਜਿਹੜਾ ਜਹਾਜ਼ ਹਵੇਲੀ ਨੂੰ ਰੀਸਟੋਰ ਕਰਨ ਦਾ, ਸਾਡੀ ਇਤਿਹਾਸ ਨੂੰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਦਾ ਜਿਹੜਾ ਟੀਚਾ ਮਿਥਿਆ ਗਿਆ, ਉਹਦੇ ਲਈ ਟੋਟਲ ਜਿਹੜਾ ਬਜਟ ਹੈ ਉਹ 50 ਕਰੋੜ ਦੇ ਕਰੀਬ ਹੈ। ਔਰ ਮੈਂ ਉਹਨਾਂ ਸਾਰੇ ਜਿਹੜੇ ਇਸ ਫਾਊਂਡੇਸ਼ਨ ਦੇ ਮੈਂਬਰ ਸਾਹਿਬਾਨ ਹੈ, ਉਹਨਾਂ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਵੀ ਬੜਾ ਵੱਡਾ ਉਹਨਾਂ ਨੂੰ ਦਿਲ ਬਖਸ਼ਿਆ। ਇਹ ਸਾਰੇ ਮੈਂਬਰ ਸਾਹਿਬਾਨ ਕਰ ਰਹੇ, ਇਹਦੇ ਵਿੱਚ ਕਿਸੇ ਸਰਕਾਰ ਦਾ, ਕਿਸੇ ਹੋਰ ਸੰਸਥਾ ਦਾ ਜਿਹੜਾ ਹੋਰ ਤਰ੍ਹਾਂ ਦਾ ਸਹਿਯੋਗ ਤਾਂ ਹੋ ਸਕਦਾ, ਲੇਕਿਨ ਜਿਹੜਾ ਮਾਇਕ ਸਹਿਯੋਗ, ਮਾਇਕ ਜਿਹੜਾ ਖਰਚਾ ਹੈ ਸਾਰਾ ਉਹ ਫਾਊਂਡੇਸ਼ਨ ਕਰ ਰਹੀ ਹੈ। ਔਰ ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਇਸ ਤਰ੍ਹਾਂ ਦੀਆਂ ਹੋਰ ਵੀ ਜਿੱਥੇ ਸਾਡੀਆਂ ਵਿਰਾਸਤੀ ਇਮਾਰਤਾਂ, ਜਿੱਥੋਂ ਸਾਡੇ ਪੰਥ ਦੀ ਮਹਾਨਤਾ ਦਾ ਪਤਾ ਲੱਗਦਾ।